ਦਾ ਤੇ ਸ਼ਾਇਦ ਉਹ ਇੱਥੋਂ ਦੀਆਂ ਪੋਸਟਾਂ ਤੱਕ ਨਾ ਪਹੁੰਚਦੀਆਂ। ਅੱਜ ਜਿਹੜਾ ਸਰਕਾਰੀ ਮੁਲਾਜ਼ਮਾਂ ਨੂੰ ਅੱਠ ਘੰਟੇ ਦਾ ਜਿਹੜਾ ਅਧਿਕਾਰ ਆ, ਅੱਠ ਘੰਟੇ ਹੀ ਕੰਮ ਕਰਨੇ ਆ, ਇਸ ਤੋਂ ਵੱਧ ਅਸੀਂ ਕੰਮ ਅਗਰ ਕੋਈ ਕਰਾਉਂਦਾ ਤਾਂ ਉਹ ਗੈਰ ਕਾਨੂੰਨੀ ਸਮਝਿਆ ਜਾਂਦਾ। ਤੇ ਇਹ ਸਾਰੀ ਦੇਣ ਦੇਣ ਜਿਹੜੀ ਬਾਬਾ ਸਾਹਿਬ ਦੀ ਆ। ਔਰਤਾਂ ਵਾਸਤੇ ਜਿਹੜੀ ਆ ਮੈਟਰਨਿਟੀ ਲੀਵ ਦਾ ਜਿਹੜਾ, ਉਹ ਵੀ ਬਾਬਾ ਸਾਹਿਬ ਦੀ ਕਿਰਪਾ ਨਾਲ ਬਣਿਆ ਵਾ। ਤੇ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਬਾਬਾ ਸਾਹਿਬ ਨੇ ਹਰ ਇੱਕ ਬੰਦੇ ਵਾਸਤੇ ਕੰਮ ਕੀਤਾ ਵਾ। ਈਵਨ ਕਿ ਅਸੀਂ ਜਿਹੜੇ ਬਹੁਤ ਲਤਾੜੇ ਵਰਗ ਸਾਂ, ਜਿਨ੍ਹਾਂ ਨੂੰ ਕਿ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ, ਸਾਨੂੰ ਅਧਿਕਾਰ ਦਵਾ ਕੇ ਤੇ ਬੜੇ ਬੜੀਆਂ ਅਹੁਦਿਆਂ ਤੇ ਆਪਾਂ ਪਹੁੰਚੇ ਆ, ਪੜ੍ਹੇ ਆ, ਲਿਖੇ ਆ ਤੇ ਅੱਜ ਵੱਡੀਆਂ ਵੱਡੀਆਂ ਪੋਸਟਾਂ ਸਾਡੇ ਕੋਲ ਜੋ ਕੁਝ ਵੀ ਹੈਗਾ ਵਾ, ਉਹ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਆ। ਤੇ ਮੈਂ ਸਾਰਿਆਂ ਅੱਗੇ ਇੱਕੋ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਆਪਾਂ ਸ਼ਰਾਰਤੀ ਲੋਕਾਂ ਦੇ ਮਗਰ ਨਾ ਲੱਗੀਏ। ਸ਼ਰਾਰਤੀ ਲੋਕਾਂ ਦਾ ਕੰਮ ਆ ਭਰਾਵਾਂ ਭਰਾਵਾਂ ਨੂੰ ਲੜਾਉਣਾ, ਅਸੀਂ ਉਹਨਾਂ ਦੇ ਮਗਰ ਨਹੀਂ ਲੱਗਣਾ। ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਅਨੁਸਾਰ ਕੰਮ ਕਰਨਾ ਵਾ ਤੇ ਸ਼ਾਂਤੀ ਬਣਾ ਕੇ ਰੱਖਣੀ ਆ ਤੇ ਫੇਰ ਹੀ ਦੇਸ਼ ਸਾਡਾ ਤਰੱਕੀ ਕਰੇਗਾ। ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਅਸੀਂ ਪੂਰਾ ਕਰਨਾ ਵਾ ਤੇ ਸਾਰਿਆਂ ਨੂੰ ਸਾਨੂੰ ਨਾਲ ਲਾ- ਲੈ ਕੇ
ਭਾਈ, ਇੱਕ ਮਿੰਟ। ਅੱਜ ਚੰਦਰਸ਼ੇਖਰ ਆਜ਼ਾਦ ਛੱਬੀ ਤਰੀਕ ਤੋਂ ਬਾਅਦ ਜਿਹੜਾ ਘਟਨਾ ਦੇ ਕਰਮ ਹੋਇਆ ਵਾ ਬਾਬਾ ਸਾਹਿਬ ਦੇ ਸਟੈਚੂ ਦੇ, ਉਹ ਆਏ ਜੇ ਆਏ ਆ। ਅੱਜ ਦੀ ਉਹਨਾਂ ਦੀ ਇਸ ਫੇਰੀ ਤੋਂ ਤੁਸੀਂ ਕੀ ਅ, ਅਨੁਮਾਨ ਲਗਾਉਂਦੇ ਜੀ ਕਿ ਉਹ ਕਿੱਦਾਂ ਦਾ ਇਹ ਮਾਹੌਲ ਬਣੇਗਾ? ਉਹਨਾਂ ਦਾ ਰਾਜਨੀਤਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਜਿਹੜਾ ਸੰਗਠਨ ਵਾ, ਕਿੱਦਾਂ ਮਜ਼ਬੂਤ ਹੋ ਸਕੇਗਾ?
ਹਾਂਜੀ, ਮੈਂ ਇੱਥੇ ਚਲੋ ਜਿਨ੍ਹਾਂ ਜਿਹੜੇ ਵੀ ਆਪਣੇ ਭੈਣ ਭਰਾ, ਜਿਨ੍ਹਾਂ ਨੂੰ ਵੀ ਬਾਬਾ ਸਾਹਿਬ ਨਾਲ ਪਿਆਰ ਆ ਜਾਂ ਸਾਡੇ ਸੰਵਿਧਾਨ ਨਾਲ ਪਿਆਰ ਆ, ਦੇਸ਼ ਨਾਲ ਪਿਆਰ ਆ, ਉਹ ਬੰਦਾ ਆਊਟ ਆਫ ਵੇ ਵੀ ਆ ਕੇ ਆਪਣਾ ਜਿਹੜਾ ਵਾ ਇਸੇ ਦੁੱਖ ਦਾ ਆਪਣਾ ਅ, ਪ੍ਰਗਟ ਕਰਦਾ ਵਾ ਕਿ ਜਿਹੜੀ ਡਿਸਰਿਸਪੈਕਟ ਹੋਈ ਆ, ਇਹ ਹੋਣੀ ਨਹੀਂ ਸੀ ਚਾਹੀਦੀ। ਤੇ ਮੈਂ ਬਾਕੀ ਜਿਹੜੇ ਐਮਪੀਜ਼ ਆ ਜਾਂ ਆਪਣੀ ਜਿੰਨੇ ਵੀ ਪੋਲੀਟੀਕਲ ਬੰਦੇ ਹੈਗੇ ਆ, ਆਪਾਂ ਬਿਨਾਂ ਕੋਈ ਧਰਮ, ਬਿਨਾਂ ਕੋਈ ਜਾਤੀ ਦੇਖੇ ਆਪਾਂ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦੇ ਵੀ ਸਾਰੇ ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਫਾਲੋ ਕਰੀਏ ਤੇ ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਗੋਤ ਦਾ, ਕਿਸੇ ਵੀ ਧਾਰਮਿਕ ਦਾ ਡਿਸਰਿਸਪੈਕਟ, ਬੇਅਦਬੀ ਨਹੀਂ ਹੋਣੀ ਚਾਹੀਦੀ। ਤੇ ਅਸੀਂ ਇਸ ਗੱਲ ਵਿੱਚ ਵਿਸ਼ਵਾਸ ਰੱਖਦੇ ਹਾਂ ਵੀ ਜਿਹੜੇ ਬੰਦੇ ਇਹੋ ਜਿਹੇ ਸ਼ਰਾਰਤੀ ਹੈਗੇ ਆ, ਉਹਨਾਂ ਦਾ ਸਾਥ ਨਾ ਦਈਏ, ਆਪਾਂ ਆਪਸੀ ਭਾਈਚਾਰਾ ਬਣਾਈ ਰੱਖੀਏ ਤਾਂ ਕਿ ਸਾਡੇ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਹੇ ਤੇ ਸਾਡਾ ਦੇਸ਼ ਜਿਹੜਾ ਵਾ ਉਹ ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਕਰੇ। Thank you ਜੀ, ਜੈ।